ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਸਵਾਦ ਪਿੰਡ ਦਾ। ਅੱਜ ਆਪਾਂ ਬਣਾਵਾਂਗੇ ਜੀ ਸਰੋਂ ਦਾ ਸਾਗ। ਉਹਦੇ ਲਈ ਆਪਾਂ ਆਏਂਗੇ ਜੀ ਖੇਤ ਸਾਗ ਤੋੜਨ ਤੇ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਸਾਗ ਤੋੜਦੇ ਹੋਏ। ਮੈਂ ਤੇ ਰਾਣੀ ਦੀਦੀ ਪਹੁੰਚ ਗਏ ਹਾਂ ਜੀ ਖੇਤ ਤੇ ਆਪਾਂ ਅੱਜ ਤੋੜਾਂਗੇ ਸਾਗ। ਤੁਹਾਨੂੰ ਸਾਗ ਦੀ ਪੂਰੀ ਫੁੱਲ ਵੀਡੀਓ ਦਿਖਾਵਾਂਗੇ ਸਾਗ ਬਣਾਉਂਦਿਆਂ ਦੀ। ਮੱਕੀ ਦੇ ਵਿੱਚ ਹੈ ਸਾਗ ਥੋੜਾ ਥੋੜਾ ਗਾ। ਦੋ ਡੰਗ ਤਾਂ ਸਰ ਜੇ ਨਾ। ਕੁਛ ਦੀ ਆਪਣੇ ਖੇਤ ਵੀ ਲੱਗ ਰਿਹਾ ਗਾ, ਉੱਥੋਂ ਤੋੜ ਲਿਆਵਾਂਗੇ।
ਬਹੁਤ ਆ, ਪਤਾ ਹੀ ਬਣਾ ਲਾਂਗੇ ਅੱਜ ਤਾਂ ਸਮਾਨ ਸਮੂਨ ਪਾ ਕੇ ਅਗਲੀ ਵਾਰ ਬਣਾ ਲਾਂਗੇ।
ਪਾਲਕ ਆਪਣੇ ਘਰੇ ਲਾਇਆ ਹੋਇਆ।
ਸਰਜੂ ਉਹਦਾ।
ਆਪਾਂ ਆਏ ਜੀ ਆਪਣੇ ਗਵਾਂਢੀਆਂ ਦੇ ਖੇਤ, ਉਸ ਤੋਂ ਬਾਅਦ ਆਪਾਂ ਚੱਲਾਂਗੇ ਆਪਣੇ ਖੇਤ ਵੀ, ਕਿਉਂਕਿ ਇਹ ਦੂਸਰੀ ਸਰੋਂ ਹੈਗੀ ਜਿਹੜੀ ਕੰਡੇ ਵਾਲੀ ਕਹਿੰਦੇ ਨੇਗੇ। ਮੈਥੋਂ ਤਾਂ ਸਾਗ ਥੋੜਾ ਹੀ ਟੁੱਟ ਰਿਹਾ ਗਾ।
ਸਰੋਂ ਕਹਿ ਦੇ, ਰੇਲੀ ਸਰੋਂ ਕਹਿ ਦੇ।
ਰੈਲੀ ਰੇਰਲੀ ਕਹਿੰਦੇ ਨੇ ਕਿ ਰੈ- ਇਹ ਹੈ ਰੇਲੀ ਸਰੋਂ ਦਾ ਸਾਗ। ਵੈਸੇ ਮੈਂ ਵਧੀਆ ਤੋੜ ਲਿਆ।
ਹਾਂ, ਹੁਣੇ ਛੱਡ ਦੇ। ਆ ਚੱਲੀਏ ਪਿੰਡ।
ਬਸ ਫੇਰ ਆਉਂਗੀ। ਇੱਕ ਤਾਂ ਹੁਣ ਸਾਧਨ ਨਹੀਂ ਹੁੰਦਾ ਘਰੇ, ਉਹ ਤਨਵੀਰ ਲੈ ਜਾਂਦਾ।
ਸਕੂਟਰੀ 'ਚ ਕਰਾਈ ਮਿਲੋਣਾ।
ਸਕੂਟਰੀ ਖੜਾ ਆਇਆ, ਮੁੜ ਕੇ ਉਹਦੇ ਕੋਲੇ ਗਿਆ ਨੀ। ਹਾਂ, ਅੱਜ ਹੀ ਜਾਊਂਗਾ ਮੰਮੀ, ਉਹਨੂੰ ਕਹਿ ਕੇ ਆਊਂਗਾ ਕੱਲ ਨੂੰ।
ਕਰਾ ਮੁੜੋ। ਹੋਰ।
ਆਪਾਂ ਨੇ ਸਾਗ ਤੋੜ ਲਿਆ, ਹੁਣ ਆਪਾਂ ਚੱਲ ਜਾਂਗੇ ਪਿੰਡ ਨੂੰ ਤੇ ਜਿਹੜਾ ਸਮਾਨ ਰਹਿ ਗਿਆ ਕੁਛ ਆਪਾਂ ਲਵਾਂਗੇ ਮੁੱਲ, ਕੁਛ ਆਪਾਂ ਆਪਣੇ ਦੂਜੇ ਖੇਤ ਜਾ ਕੇ ਦੇਖ ਕੇ ਲੈ ਕੇ ਆਉਣੇ ਆਂਗੇ।
ਮਿਲੇ।
ਬਾਏ ਕਰਦਾ। ਹੁਣ ਆਪਾਂ ਜਾ ਰਹੇ ਹਾਂਗੇ ਘਰ ਵੱਲ ਨੂੰ। ਸ਼ੁਭਦੀਪ ਦੇਖ ਲਓ ਬਿਸਕੁਟ ਖਾਣ ਦੀ ਹੋ ਰਹੀ ਹੈ। ਇੱਕ ਬਿਸਕੁਟ ਨੇ ਰਸਤੇ 'ਚ ਡੇਗਤਾ। ਦਿਓ ਪਰ ਕੌਣ ਪਾ ਰਹੇ ਨੇ? ਹਾਂ ਬੜੇ।
ਹਾਂ ਬਈ।
ਆ ਦੇ ਦੋ ਅੰਕਲ ਇੱਕਦਮ ਮੇਥਿਆਂ ਦੀ ਰੋਟੀ।
ਆਹ ਤੁਹਾਡੇ ਕੋਲੇ ਵੀ ਹੈ ਮੇਥੇ ਦੀ ਬੂਟੀ, ਕੱਢੋ ਇੱਧਰ। ਆਹ ਦੇ ਇੱਧਰਲੇ ਪਾਸੇ। ਪਾਲਕ ਦੀਆਂ ਕਹਿ ਦੇਵਾਂ?
ਦੋ।
ਲਓ ਜੀ, ਆ ਜਾਓ।
ਹਾਂ, ਇਹਦਾ ਮੈਂ ਤਾਂ ਜਮੀ ਨਹੀਂ ਬੈਠਾ ਜਾਂਦਾ। ਹੁਣ ਦੇਖੀ ਤੁਹਾਡੇ ਸਾਗ ਦਾ।
ਲਓ ਜੀ, ਹੁਣ ਆਪਾਂ ਆ ਗਏ ਆਪਣੇ ਖੇਤ। ਹੁਣ ਇੱਥੋਂ ਆਪਾਂ ਤੋੜਾਂਗੇ ਤੋੜੀਏ ਦਾ ਸਾਗ।
ਆਪਾਂ ਨੂੰ ਤਾਂ ਵਧੀਆ ਖੜਾ ਸੀ ਮਣੀ ਸਾਗ।
ਉਹ ਕਹਿੰਦੇ ਹਨਾ ਵੀ ਛੋਟਾ ਜ਼ਿਆਦੇ ਆ, ਤਾਂ ਕਰਕੇ ਨਹੀਂ ਫਿਰ ਹਨਾ ਕਿਹਾ। ਨਹੀਂ, ਮੈਨੂੰ ਵੀ ਹੁਣ ਐਂ ਲੱਗਦਾ ਵੀ ਆਪਣੇ ਜੋਗਾ ਤਾਂ ਵਧੀਆ ਬਣ ਹੀ ਜਾਂਦਾ, ਇੰਨਾ ਦਾ ਲਾ ਰੱਖਿਆ ਗਾ।
ਹੋਰ
ਚਲ ਕੋਈ ਨਾ, ਆਪਣੇ ਕਰਮਾਂ 'ਚ ਸੀਗਾ ਉੱਧਰ ਵੀ ਜਾਣਾ, ਦੋਨਾਂ ਪਾਸੇ ਜਾਣਾ ਸੀਗਾ, ਤਾਂ ਕਰਕੇ ਦੋਨਾਂ ਪਾਸੇ ਤੋੜ ਲਿਆ।
ਹੂੰ
ਇੱਕ ਹੈਗਾ ਨਾ ਮਤਲਬ ਰੋਡ ਤੇ ਹੈਗਾ, ਹਰੇਕ ਹੀ ਤੋੜ ਕੇ ਲੈ ਜਾ ਕਰੂ ਆਪਣਾ ਸਾਗ ਤਾਂ,
ਉਹ ਤਾਂ ਛੱਡਣਾ ਹੀ ਨਹੀਂ ਕਿਸੇ ਨੇ।
ਜੇ ਪਤਾ ਲੱਗ ਗਿਆ।
ਪਤਾ ਹੀ ਹੈ। ਆਪਾਂ ਹੁਣ ਦੇਖੀ ਤਾਂ ਸਹੀ, ਆਪਾਂ ਤੋੜ ਲੈਣਾ।
ਆਪਾਂ ਤਾਂ ਹੁਣ ਆਪਦੇ ਵਾਸਤੇ ਲਾਇਆ ਗਾ, ਆਪਾਂ ਤਾਂ ਤੋੜਨਾ ਹੀ ਹੈਗਾ।
ਸ਼ੁਰੂਆਤ ਹੋ ਗਈ ਹੁਣ ਦੁਬਾਰਾ।
ਚਲ ਕੋਈ ਨਾ।
ਚੱਲ ਖਾ ਲੈਂਦੇ। ਅਸੀਂ ਤਾਂ ਆਪ ਨਹੀਂ ਕਦੇ ਗਏ ਉਹਨਾਂ ਦੇ। ਮਣੀ ਮਿੱਤ ਤੂੰ ਸਿੱਧਾ ਸਿੱਧਾ ਤੋੜ ਦੇ।
ਮੈਨੂੰ ਐਂ ਲੱਗਦਾ ਗਾ ਵੀ ਆਪਾਂ ਨੇ ਤਾਂ ਉਹੀ ਗਲਤੀ ਕਰੀ, ਉਰੋਂ ਹੀ ਲੈ ਲੈਂਦੇ।
ਆਪਾਂ ਉਹ ਦੇ ਦਾਂਗੇ ਪੋਸਤੀ ਸਾਗ।
ਕੀ
ਐਂ ਕਰੋ ਬਈ, ਕਦੇ ਸਾਗ ਤਾਂ ਹੈ ਹੀ ਨਹੀਂ ਕਦੇ ਵੀ ਫੋਟੋਆਂ ਲਾ ਕੇ ਦੇ ਤਿਆ ਸਾਨੂੰ, ਹੋਰ ਆਪਦਾ ਕਰ ਲਿਓ ਕਦੇ।
ਨਾ ਅਸੀਂ ਹੋਰ ਪਾਸੋਂ ਲਿਆਏ ਆ ਥੋੜਾ ਜਿਹਾ, ਉਹ ਅਗਲੇ ਨੂੰ ਦੇ ਦਾਂਗੇ, ਕਿਸੇ ਨੇ ਮੰਗਿਆ ਸੀ।
ਹਾਂ, ਇਹ ਤਾਂ ਇਹਦਾ ਦੋ ਦੋ ਕੁ ਦਿਨਾਂ ਚ ਹੀ ਲਾਏ ਜਾਣਗੇ।
ਅਸੀਂ ਆਪ ਹੀ ਧਰ ਧਰ ਮੁਕਾ ਦਾਂਗੇ, ਉਹ ਦੇਖ ਲੈ।
ਰੋਜ਼ ਹੀ ਧਰ ਲਿਆ ਕਰਾਂਗੇ। ਓ ਸ਼ੁਭੀ ਆ ਗਿਆ।
ਬੰਨ ਦੋ।
ਲਓ ਵੀ, ਆਪਣੇ ਸਾਗ ਲਿਆ ਤੋੜ। ਪਹਿਲਾਂ ਅਸੀਂ ਦੂਸਰੀ ਸਰੋਂ ਦਾ ਸਾਗ ਤੋੜ ਲਿਆ, ਹੁਣ ਦੂਸਰੀ ਦਾ ਤੋੜਿਆ ਗਾ। ਪਹਿਲਾਂ ਜੇ ਇੱਧਰ ਆ ਜਾਂਦੇ ਫਿਰ ਉੱਧਰ ਜਾਣ ਦੀ ਲੋੜ ਨਹੀਂ ਪੈਣੀ ਸੀਗੀ। ਚਲੋ।
ਤਾਂ ਬਸ ਜਮੀ ਥੱਲੇ ਆ ਮਣੀ ਹੋਗਾ।
ਮੈਂ ਕਰਨ
ਚੱਲ ਬਈ।
ਕਰਨ ਨੂੰ ਹੇਠਾਂ ਡੇਗਣ ਵਾਲਾ ਕਰ ਰੱਖਿਆ ਵਿਚਾਰੇ ਨੂੰ। ਸ਼ੁਭਲੀ ਮੈਂ ਕਿਤੇ ਮਰਜੀ ਬਹਿ ਜਾ, ਠੂਠੀਆਂ ਨਹੀਂ ਛੱਡਦਾ। ਦੇਖਿਆ, ਠੂਠੀ ਚੱਕ ਲੈ ਆ।
ਆ ਕੇ ਚੱਕ ਲਿਆ ਬੰਦੀ ਸੀ।
ਠੂਠੀ ਆ। ਹਾਂ ਪੁੱਤ, ਸੋਹਣੀ ਆ, ਸੋਹਣੀ ਆ। ਆ ਆਪਣੇ ਇੱਥੇ ਨਾ ਹੀ ਪੁਲ ਵੀ ਬਣ ਰਿਹਾ ਹੈਗਾ, ਬਹੁਤ ਛੇਤੀ ਬਣ ਜੂਗਾ ਇਹ।
ਢਾਈ ਸਾਲਾਂ ਦੇ।
ਲਓ ਜੀ, ਆਪਾਂ ਕਰਤਾ ਸਾਗ ਤਿਆਰ। ਸਾਗ ਜੀ ਦੀ ਕੱਢ ਲਈ ਅਸੀਂ, ਇੱਕ ਦਿੱਤੀ ਸੀ ਇਹ ਰੀਨਾ ਨੂੰ। ਨਾ ਸੌਰੀ, ਰੀਨਾ ਨੂੰ ਤਾਂ ਕੁਝ ਦਿੱਤੀ ਨਹੀਂ ਹੈਗਾ, ਭੁੱਲ ਗਏ।
ਰੀਨਾ ਦਾ ਦੇਣਾ ਆਪਾਂ ਨੇ।
ਚੱਲ।
ਸਾਗ ਚੀਰਨੀ ਆਪਣੇ ਬਾਹਰ ਕੱਢ ਲਈ ਸੀ। ਆਪਾਂ ਸਾਗ ਚੀਰੀ ਜਾਂਦੇ ਹੈਗੇ, ਉੱਧਰ ਆਪਾਂ ਨਾਲ ਦੀ ਨਾਲ ਹੀ ਚੁੱਲ੍ਹੇ 'ਤੇ ਤਿਆਰੀ ਕਰ ਰਹੇ ਹੈਗੇ, ਚੁੱਲ੍ਹੇ 'ਤੇ ਅੱਗ ਮਚਾ ਰਹੇ ਹੈਗੇ, ਇੰਨੇ ਅੱਗ ਭਖ ਰਹੀ ਹੈ ਜੀ। ਫਿਰ ਆਪਾਂ ਨਾਲ ਦੀ ਨਾਲ ਉਹ 'ਤੇ ਪਤੀਲਾ ਰੱਖ ਕੇ ਉੱਧਰੋਂ ਪਾਣੀ ਆਪਣਾ ਗਰਮ ਹੋ ਜੂ, ਸਾਗ ਧੋ ਧੋ ਆਪਾਂ ਨਾ ਪਤੀਲੇ 'ਚ ਪਾਈ ਜਾਵਾਂਗੇ। ਜੀ ਆਪਾਂ ਨੇ ਸਾਗ ਨਾ ਨਾਲ ਹੁੰਦੇ ਆਪਾਂ ਚੀਰੀ ਜਾਂਦੇ ਅਤੇ ਨਾਲ ਹੁੰਦੇ ਧੋ ਧੋ ਆਪਾਂ ਬਾਲਟੀ 'ਚੋਂ ਨਾ ਆਪਾਂ ਧਰੀ ਜਾਂਦੇ ਹੈਗੇ। ਕਈ ਹੈ ਨਾ ਮਤਲਬ ਪਹਿਲਾਂ ਧੋ ਲੈਂਦੇ ਨੇ ਸਾਗ ਨੂੰ, ਬਾਅਦ 'ਚ ਚੀਰਦੇ ਨੇ, ਅਤੇ ਕਈ ਹੈ ਨਾ ਮਤਲਬ ਚੀਰ ਕੇ ਵੀ ਧੋ ਲੈਂਦੇ ਨੇ। ਜਿਵੇਂ ਵੀ ਤੁਹਾਨੂੰ ਨਾ ਸਹੀ ਲੱਗਦਾ, ਤੁਸੀਂ ਉੱਦਾਂ ਨਾ ਕਰ ਸਕਦੇ ਹੋਗੇ। ਪਰ ਆਪਾਂ ਨਾ ਅੱਜ ਆਪਣਾ ਸਾਰਾ ਦਿਨ ਵਾਂਗੂ ਹੀ ਲੱਗ ਗਿਆ। ਪਹਿਲਾਂ ਆਪਾਂ ਖੇਤ ਗਏ ਸਾਗ ਤੋੜਨ, ਸਾਗ ਤੋੜ ਕੇ ਲਿਆਂਦਾ, ਫਿਰ ਉਸ ਤੋਂ ਬਾਅਦ ਆ ਕੇ ਘਰੇ ਧਰਿਆ, ਸਾਰਾ ਦਿਨ ਹੀ ਸੁੱਟ ਗਿਆ। ਇਸ ਲਈ ਨਾ ਮੈਂ ਨਾਲ ਦੀ ਨਾਲ ਧੋ ਕੇ ਉਹ ਕਰ ਰਹੀ ਹੈਗੀ, ਪਾ ਰਹੀ ਹੈਗੀ ਸਾਗ, ਜਿਵੇਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ। ਸਾਨੂੰ ਸਾਗ ਬਣਾਉਂਦੇ ਕਰਦੇ ਨੂੰ ਨਾ ਪੂਰੀ ਮਤਲਬ ਸ਼ਾਮ ਹੋ ਗਈ ਸੀ, ਰਾਤ ਹੋ ਗਈ ਸੀਗੀ, ਪਰ ਸਾਡਾ ਸਾਗ ਵੀ ਬਹੁਤ ਜ਼ਿਆਦਾ ਸਵਾਦ ਅਤੇ ਟੇਸਟੀ ਬਣਿਆ ਸੀਗਾ।
ਕੀ ਨੀ ਲੱਗਦਾ।
ਬੁੱਗੇ ਦਾ ਨੰਬਰ ਆਇਆ ਤਾਂ।
ਇਹ ਤਾਂ ਬੁੱਗੇ ਦਾ ਹੈ।
ਹੂੰ।
ਅੱਛਾ, ਲਿਆ ਹੋਰ ਦੇਖਾਂ।
ਲਸਣ ਪਾਤਾ ਆਪਾਂ ਨੇ, ਲੂਣ ਵੀ ਪਾਤਾ, ਅਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹੀ ਹਰੀਆਂ ਮਿਰਚਾਂ। ਅਤੇ ਹਰੀਆਂ ਮਿਰਚਾਂ ਆਪਾਂ ਬਾਲਟੀ 'ਚ ਪਾਤੀਆਂ ਅਤੇ ਧੋ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ।
ਉਹ ਸਿਲੰਡਰ ਲਾਉਣਾ ਸੀ ਇਹਦਾ ਵੀ ਉਹਨੂੰ।
ਲਓ ਜੀ, ਸਾਗ ਆਪਣਾ ਬਣ ਗਿਆ। ਆਪਣੇ ਆਲਣ ਵੀ ਪਾਤਾ ਸਾਗ ਦੇ ਵਿੱਚ। ਸਾਗ ਐਨ ਪੂਰਾ ਆਪਣਾ ਹੀ ਮੱਖਣੀ ਵਰਗਾ ਸਾਗ ਬਣਿਆਗਾ, ਦੇਖੋ। ਤੇ ਅੱਜ ਆਪਾਂ ਸਾਗ ਦੇ ਨਾਲ ਬਣਾ ਰਹੇ ਹਾਂ ਜੀ ਮੱਕੀ ਦੀ ਰੋਟੀ, ਕਿਉਂਕਿ ਸਾਗ ਨਾਲ ਤੁਹਾਨੂੰ ਪਤਾ ਮੱਕੀ ਦੀ ਰੋਟੀ ਕਿੰਨੀ ਸਵਾਦ ਲੱਗਦੀ ਹੈ। ਇਸ ਲਈ ਅੱਜ ਆਪਾਂ ਨੇ ਬਣਾਈ ਹੈਗੀ ਮੱਕੀ ਦੀ ਰੋਟੀ। ਇੱਕ ਡੱਬਾ ਸੀ ਪਹਿਲਾਂ ਭਰ ਲਿਆ।